ਅੱਜ ਸਾਡੇ ਭਰਾ ਕਈ ਜੋ ਚਪੈੜਾ ਸਮਾਗਮ ਹੁੰਦੇ ਨੇ ਇੱਥੇ ਬਾਦ ਵਿਵਾਦ ਕਰਦੇ ਨੇ ਜਾਂ ਤਾਂ ਉਹਨਾਂ ਦਾ ਭੋਲਾਪਣ ਹੈ ਜਾਂ ਉਹਨਾਂ ਕਦੇ ਚਪੈੜੇ ਤੇ ਆ ਕੇ ਦਰਸ਼ਨ ਜੁਆਰੇ ਨਹੀਂ ਕੀਤੇ ਮੈਂ ਨਹੀਂ ਕਹਿੰਦਾ ਕੋਈ ਇਹਦਾ ਸੰਬੰਧ ਇਤਿਹਾਸ ਦੇ ਨਾਲ ਹੈ ਮੈਂ ਇਹ ਵੀ ਨਹੀਂ ਕਹਿੰਦਾ ਇਹ ਗੁਰੂ ਪਾਤਸ਼ਾਹ ਵੱਲੋਂ ਚਪੈੜਾ ਆਰੰਭ ਹੋਇਆ ਹੈ ਮੈਂ ਇਹ ਵੀ ਨਹੀਂ ਕਹਿੰਦਾ ਕਿ ਇਹ ਬਾਬਾ ਦੀਪ ਸਿੰਘ ਨੇ ਚਪੈੜਾ ਆਰੰਭ ਕੀਤਾ ਸੀ ਬਾ ਕਲਾ ਗੁਰੂ ਪਾਤਸ਼ਾਹ ਦੀ ਵਰਤਦੀ ਪਈ ਹੈ ਤੇ ਭਾਈ ਮਰਦਾਨਾ ਜੀ ਨੇ ਬੜੀ ਨਿਮਰਤਾ ਦੇ ਨਾਲ ਬੇਨਤੀ ਕੀਤੀ ਮੇਰੇ ਗੁਰੂ ਜੀ ਤੁਹਾਨੂੰ ਯਾਦ ਪਏ ਕਰਦੇ ਨੇ ਵੇਖੋ ਭਾਗਾਂ ਵਾਲਿਓ ਜਿਨ੍ਹਾਂ ਦੀ ਨੀਅਤ ਰਾਸ ਹੋਵੇ ਨਾ ਜਿਨ੍ਹਾਂ ਦੀ ਨੀਅਤ ਸਾਫ ਹੋਵੇ ਨਾ ਮੇਰਾ ਬਾਬਾ ਨਾਨਕ ਉਹਨਾਂ ਨੂੰ ਆਪਣੇ ਕੋਲ ਆਪ ਬੁਲਾਉਂਦਾ ਜੇ ਫਿਰ ਜਤਨ ਕਰੋ ਹਮੇਸ਼ਾ ਨੀਅਤ ਰਾਸ ਰੱਖਿਏ ਨiyet ਸਾਫ ਰੱਖੀਏ ਬਾਬਾ ਸੌਣ ਦੀ ਭਾਈ ਮਰਦਾਨਾ ਜੀ ਦੇ ਨਾਲ ਆਉਂਦੇ ਨੇ ਜਦੋਂ ਆਕੇ ਗੁਰੂ ਨਾਨਕ ਬਾਦਸ਼ਾਹ ਦੇ ਦਰਸ਼ਨ ਕਰਦੇ ਨੇ ਨਾ ਗੁਰੂ ਨਾਨਕ ਬਾਦਸ਼ਾਹ ਦੇ ਚਰਨਾ ਤੇ ਨਮਸਕਾਰ ਕਰਦੇ ਨੇ ਹੁਣ ਅੰਮ੍ਰਿਤ ਵੇਲਾ ਹੁੰਦਾ ਹੈ ਸਤਸੰਗ ਹੁੰਦਾ ਹੈ ਹੋਰ ਵੀ ਇਲਾਕੇ ਦੀ ਸੰਤਾ ਪਹੁੰਚਦੀਆਂ ਨੇ ਸਭ ਸੰਗਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਹਯੂਰੀ 'ਚ ਨਾਮ ਜਪਦਿਆਂ ਨੇ ਸੰਗਤਾਂ ਨੂੰ ਬੜਾ ਰਸ ਆਉਂਦਾ ਹੈ ਬਾਬਾ ਸੌਂ ਜੀ ਸੰਗਤਾਂ ਦੀ ਸੇਵਾ ਵੀ ਕਰਦੇ ਨੇ ਨਾਲ-ਨਾਲ ਨਾਮ ਵੀ ਜਪਦੇ ਨੇ ਤਿੰਨ ਦਿਨ ਸੰਗਤ ਕੀਤੀ ਬਾਬਾ ਸੌਂ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੁਣ ਤੀਸਰੇ ਦਿਨ ਸੰਸਾਰ ਦੇ ਭਲੇ ਵਾਸਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਅਗਾਹ ਚੱਲੇ ਨਾ ਤੇ ਬਾਬਾ ਸੌਂ ਜੀ ਨੇ ਤਾਂ ਗਲਤ ਪੱਲਾ ਪਾ ਲਿਆ ਮੇਰੇ ਵਾਲੇ ਵੇਖਿਓ ਗੱਲ ਤੇ ਪੱਲਾ ਪਾ ਲੈ ਤੇ ਅੱਗਲ ਵੰਡੀ ਦੋਵੇਂ ਹੱਥ ਜੋੜ ਲੈ ਜਿਦਾ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ ਨਾ ਹੱਥ ਜੋੜ ਕੇ ਇਦਾਂ ਹੀ ਇੱਧਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇ ਸਾਹਮਣੇ ਬਾਬਾ ਸੌਂਜ ਨੇ ਇਦਾਂ ਦੋਵੇਂ ਹੱਥ ਜੋੜ ਲੈ ਗੱਲ ਤੇ ਪੱਲਾ ਪਾ ਕੇ ਏ ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੀ ਕਿਰਪਾ ਦੇ ਨਾਲ ਤਿੰਨ ਦਿਨ ਤੁਹਾਡੀ ਸੰਗਤ ਕਰਨ ਦਾ ਮੈਨੂੰ ਉਹ ਭਾਗ ਨਸੀਬ ਹੋਇਆ ਹੈ ਤੈਂ ਦਿਨ ਤੁਹਾਡੀ ਸੰਗਤ ਕੀਤੀ ਹੈ ਤੁਹਾਡੀ ਕਿਰਪਾ ਦੁਆਰਾ ਹੇ ਗੁਰੂ ਨਾਨਕ ਪਾਤਸ਼ਾਹ ਜੀ ਹੁਣ ਮੈਨੂੰ ਜਾਂ ਤਾਂ ਆਪਣੇ ਨਾਲ ਲੈ ਜਾਓ ਤੁਸੀਂ ਜਾਂ ਤੁਸੀਂ ਪੱਕੇ ਮੇਰੇ ਕੋਲ ਇੱਥੇ ਰਹਿ ਬੋਣ ਹੇ ਗੁਰੂ ਨਾਨਕ ਪਾਤਸ਼ਾਹ ਜੀ ਹੁਣ ਤੁਹਾਡੇ ਤੋਂ ਬਿਗੈਰ ਮੈਂ ਰਹਿ ਨਹੀਂ ਸਕਦਾ ਕੀ ਆਖਿਆ ਜੀ ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੇ ਤੋਂ ਬਿਗੈਰ ਮੈਂ ਹੁਣ ਰਹਿ ਨਹੀਂ ਸਕਦਾ ਬਾਬਾ ਸੌਣ ਤੇਥੋਂ ਸਦਕੇ ਜਾਈਏ ਤੇਥੋਂ ਬਲੇਹਾਰੇ ਜਾਈਏ ਏ ਬਾਬਾ ਸੌਣ ਤੇਥੋਂ ਅਸ਼ਕੇ ਜਾਈਏ ਕੇਵਲ ਤੇ ਕੇਵਲ ਤਿੰਨ ਦਿਨ ਗੁਰੂ ਨਾਨਕ ਬਾਸ਼ਾ ਦੀ ਸੰਗਤ ਕੀਤੀ ਬਾਬਾ ਸੌਣ ਨੇ ਆ ਤੀਸਰੇ ਦਿਨ ਕਹਿੰਦਾ ਏ ਬਾਬਾ ਜਾਂ ਤਾਂ ਮੈਨੂੰ ਆਪਣੇ ਨਾਲ ਲੈ ਜਾ ਤੇ ਜਾਂ ਮੇਰੇ ਕੋਲ ਇੱਥੇ ਰਹਿ ਹੁਣ ਤੇਰੇ ਤੋਂ ਬਗੈਰ ਮੈਂ ਰਹਿ ਨਹੀਂ ਸਕਦਾ ਤੇ ਗੁਰ ਨਾਨਕ ਪਾਸ਼ਾ ਪਤਾ ਕੀ ਕਹਿੰਦੇ ਕਹਿੰਦੇ ਬਾਬਾ ਸੌਣ ਜੀ ਜੇ ਸਰੀਰ ਦੇ ਨਾਲ ਜੁੜੋਗੇ ਨਾ ਹੁਣ ਇਹ ਗੱਲ ਪਕੜਿਓ ਜੇ ਸਰੀਰ ਦੇ ਨਾਲ ਜੁੜੋਗੇ ਨਾ ਫਿਰ ਇੱਕ ਦਿਨ ਵਿਸ਼ੋਰਾ ਹੀ ਵਿਸ਼ੋਰਾ ਹੈ ਏ ਬਾਬਾ ਜੀ ਏ ਬਾਬਾ ਨਾਨਕ ਜੀ ਫਿਰ ਮੈਂ ਕੀ ਕਰਾਂ ਕਿਹੜਾ ਕੰਮ ਕਰਾਂ ਤੇਰੇ ਨਾਲੋਂ ਕਦੀ ਵੀ ਛੋਰਾ ਮੇਰਾ ਪਵੇ ਹੀ ਨਾ ਗੁਰਮਖੋ ਵੇਖੋ ਇਹ ਬੇਨਤੀ ਬਾਬਾ ਸੌਣ ਨੇ ਕੀਤੀ ਹੈ ਪਰ ਗੁਰੂ ਨਾਨਕ ਪਾਸ਼ਾ ਜੀ ਜਿਹੜਾ ਜਵਾਬ ਦੁੱਤਾ ਨਾ ਉਹ ਸਮੁੱਚੇ ਸੰਸਾਰ ਦੇ ਭਲੇ ਵਾਸਤੇ ਜੇ ਗੁਰੂ ਨਾਨਕ ਪਾਸ਼ਾ ਜੀ ਕਹਿੰਦੇ ਬਾਬਾ ਸੌਣ ਜੀ ਜੇ ਸਰੀਰ ਦੇ ਨਾਲ ਜੁੜੋਗੇ ਫਿਰ ਇੱਕ ਦਿਨ ਵਿਸ਼ੋੜਾ ਹੀ ਵਿਸ਼ੋੜਾ ਹੈ اے ਗੁਰੂ ਨਾਨਕ ਪਾਸ਼ਾ ਜੀ ਫਿਰ ਮੈਂ ਕੀ ਕਰਾਂ ਤੇਰੇ ਚਰਨਾਂ ਨਾਲ ਕਦੇ ਵਿਸ਼ੋੜਾ ਪਵੇ ਹੀ ਨਾ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਬਾਬਾ ਸੌਣ ਜੀ ਤੁਸੀਂ ਗੁਰਬਾਣੀ ਦਾ ਅਭਿਆਸ ਕਰਿਆ ਕਰੋ ਸ਼ਬਦ ਦੀ ਕਮਾਈ ਕਰਿਆ ਕਰੋ ਹੇ ਗੁਰੂ ਨਾਨਕ ਪਾਸ਼ਾ ਜੀ ਜੇ ਮੈਂ ਗੁਰਬਾਣੀ ਦਾ ਅਭਿਆਸ ਕਰਾਂ ਸ਼ਬਦ ਦੀ ਕਮਾਈ ਕਰਾਂ ਫਿਰ ਤੇਰੇ ਚਰਨਾਂ ਨਾਲ ਵਿਸ਼ੋੜਾ ਨਹੀਂ ਪਵੇਗਾ ਤਾਂ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਬਾਬਾ ਸੌਣ ਜੀ ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ ਸ਼ਬਦ ਦੀ ਕਮਾਈ ਕਰਿਓ ਤੁਹਾਡਾ ਵਿਸ਼ੋੜਾ ਕੀ ਤੁਹਾਡੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਏਗਾ ਬੋਲੇ ਸੋ ਨਿਹਾਲ ਬੋਲੇ ਸੋ ਨਿਹਾਲ ਬੱਬਾ ਸੌਣ ਜੀ ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ ਸ਼ਬਦ ਦੀ ਕਮਾਈ ਕਰਿਓ ਤੁਹਾਡਾ ਵਿਛੋੜਾ ਕੀ ਤੁਹਾਡਾ ਬੁੱਲਾਂ ਦਾ ਵਿਚੋੜਾ ਵੀ ਨਹੀਂ ਪਏਗਾ ਕੀ ਆਖਿਆ ਗੁਰਨਾਣਕ ਬਾਦਸ਼ਾਹ ਜੀ ਨੇ ਗੁਰਬਾਣੀ ਦਾ ਅਭਿਆਸ ਕਰਿਓ ਸ਼ਬਦ ਦੀ ਕਮਾਈ ਕਰਿਓ ਹੁਣ ਤੁਸੀਂ ਇੱਥੇ ਕੀ ਕਰਨ ਪਹੁੰਚੇ ਹੋ ਗੁਰਬਾਣੀ ਦਾ ਅਭਿਆਸ ਕਰਨ ਵਾਸਤੇ ਸ਼ਬਦ ਦੀ ਕਮਾਈ ਕਰਨ ਵਾਸਤੇ ਅੱਜ ਸਾਡੇ ਭਰਾ ਕਹੀ ਜੋ ਚਪੈੜਾ ਸਮਾਗਮ ਹੁੰਦੇ ਨੇ ਇੱਥੇ ਵਾਦ ਵਿਵਾਦ ਕਰਦੇ ਨੇ ਜਾਂ ਤਾਂ ਉਹਨਾਂ ਦਾ ਭੋਲਾ ਬੰਨ ਹੈ ਜਾਂ ਉਹਨਾਂ ਕਦੀ ਚਪੜੇ ਤੇ ਆ ਕੇ ਦਰਸ਼ਨ ਜਾਰੇ ਨਹੀਂ ਕੀਤੇ ਮੈਂ ਨਹੀਂ ਕਹਿੰਦਾ ਕੋਈ ਇਹਦਾ ਸਬੰਧ ਇਤਿਹਾਸ ਦੇ ਨਾਲ ਹੈ ਮੈਂ ਇਹ ਵੀ ਨਹੀਂ ਕਹਿੰਦਾ ਇਹ ਗੁਰੂ ਪਾਤਸ਼ਾਹ ਵੱਲੋਂ ਚਪੜਾ ਆਰੰਭ ਹੋਇਆ ਹੈ ਮੈਂ ਇਹ ਵੀ ਨਹੀਂ ਕਹਿੰਦਾ ਕਿ ਇਹ ਬਾਬਾ ਦੀਪ ਸਿੰਘ ਨੇ ਚਪੜਾ ਆਰੰਭ ਕੀਤਾ ਸੀ ਪਰ ਕਲਾ ਗੁਰੂ ਪਾਤਸ਼ਾਹ ਦੀ ਵਰਤਦੀ ਪਈ ਹੈ ਸੰਗਤਾਂ ਨੇ ਪਿਆਰ ਦੇ ਵਿੱਚ ਐਤਵਾਰ ਛੁੱਟੀ ਦਾ ਦਿਨ ਹੁੰਦਾ ਹੈ ਤੁਹਾਨੂੰ ਪਤਾ ਬਦਵੀਂ ਭਗਤੀ ਇਹ ਚਪਹਿਰਾ ਸਾਹਿਬ ਰੰਮ ਕੀਤਾ ਜੋ ਸੰਗਤਾਂ ਬਹੁਤ ਹੀ ਲਹਾ ਲੈ ਰਹੀਆਂ ਨੇ ਸੰਗਤਾਂ ਗੁਰਬਾਣੀ ਦੇ ਨਾਲ ਜੁੜਦੀਆਂ ਪਈਆਂ ਨੇ ਜਿੰਨ ਰਾਤ ਉਹ ਵੀ ਸਰੀਰ ਗੁਰਮੁਖੋ ਜਿਹੜੇ ਕਦੇ ਅਸੀਂ ਕਦੀ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ ਸੀ ਕਦੀ ਸੁਖਮਨੀ ਸਾਹਿਬ ਦਾ ਪਾਠ ਨਹੀਂ ਕੀਤਾ ਸੀ ਤੇ ਪਈ ਸਾਹਿਬ ਦਾ ਪਾਠ ਨਹੀਂ ਕੀਤਾ ਜਦੋਂ ਦੀ ਚਪਹਿਰੇ ਸਾਹਿਬ ਦੀ ਹਾਜ਼ਰੀ ਭਰੀ ਹੈ ਅਸੀਂ ਰੋਜ਼ਾਨਾ ਸਾਡਾ ਨਿਯਮ ਬਣ ਗਿਆ ਅਸੀਂ ਘਰਾਂ ਜਪਜੀ ਸਾਹਿਬ ਦਾ ਪਾਠ ਵੀ ਕਰਦੇ ਹੋਂ ਨਾ ਸੁਖਮਨੀ ਸਾਹਿਬ ਦਾ ਪਾਠ ਵੀ ਕਰਦੇ ਆ ਤੇ ਪਈ ਸਦਾ ਪਾਠ ਵੀ ਕਰਦੇ ਆ ਇੱਥੋਂ ਦੇ ਕਈ ਕਹਿੰਦੇ ਨੇ ਕਹਿੰਦੇ ਐਤਵਾਰ ਛੁੱਟੀ ਦਾ ਦਿਨ ਹੁੰਦਾ ਸੀ ਅਸੀਂ ਘਰਾਂ ਸਾਰੀ ਦਿਲੀ ਮੋਬਾਈਲ ਦੇਖਦੇ ਰਹਿਣਾ ਜਾਂ ਸੁੱਤੇ ਰਹਿਣਾ ਜਾਂ ਕੋਈ ਟੀਵੀ 'ਚ ਰੰਗ ਤਮਾਸ਼ੇ ਦੇਖਣੇ ਬਾਬਾ ਦੀਪ ਸਿੰਘ ਜੀ ਕਿਰਪਾ ਕੀਤੀ ਹੈ ਸਾਨੂੰ ਬਾਣੀ ਦੇ ਨਾਲ ਜੋੜ ਦਿੱਤਾ ਹੈ ਕਲਾ ਗੁਰੂ ਦੀ ਵਰਤਦੀ ਪਈ ਹੈ ਕਲਾ ਪਰਮੇਸ਼ਰ ਦੀ ਵਰਤਦੀ ਵੀ ਕਿਉਂ ਜਿਸ ਬਾਬੇ ਦੇ ਨਾਮ ਤੇ ਇਹ ਚ ਪੜਾ ਸਾਹਿਬ ਸ਼ੁਰੂ ਹੋਇਆ ਹੈ ਨਾ ਉਹ ਬਾਬੇ ਨੇ ਚਾਰ ਸੂਪ ਗੁਰੂ ਗ੍ਰੰਥ ਸਾਹਿਬ ਜੱਥੀ ਲਿਖੇ ਸਨ ਗੁਰਮੁਖੋ ਰੋਮ ਰੋਮ ਦੇ ਵਿੱਚ ਬਾਣੀ ਦਾ ਵਾਸਾ ਸੀ ਧੰਨ ਬਾਬਾ ਦੀਪ ਸਿੰਘ ਜੀ ਦੇ ਇੱਕ ਸੂਪ ਅਰਬੀ ਭਾਸ਼ਾ ਦੇ ਲਿਖਿਆ ਗੁਰਬਾਣੀ ਦੀਆਂ ਪੋਥੀਆਂ ਲਿਖੀਆਂ ਉਹ ਬਾਬਾ ਹਦੀਪ ਸਿੰਘ ਸੰਗਤਾਂ ਦੇ ਆਪ ਝੂਠੇ ਭਾਂਡੇ ਮੰਨਦੇ ਸਨ ਸੰਗਤਾਂ ਦੀ ਸੇਵਾ ਕਰਦੇ ਸਨ ਸਾਬੋ ਕੀ ਤਲਵੰਡੀ ਖੂਹ 'ਚੋਂ ਜਲ ਕੱਢ ਕੇ ਸੰਗਤਾਂ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਸਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਨਾ ਨਿਮਰਤਾ ਦੇ ਨਾਲ ਉਹ ਭਾਗਾਂ ਵਾਲਿਓ ਜਦੋਂ ਅਸੀਂ ਬਾਬਾ ਦੀਪਸੁਰੂ ਧੰਨ ਆਖਦੇ ਆ ਨਾ ਗੁਰੂ ਰਾਮਦਾਸ ਪਿਤਾ ਬੜੇ ਪ੍ਰਸੰਨ ਹੁੰਦੇ ਜੀ ਵੀ ਕਿਉਂ ਪ੍ਰਸੰਨ ਹੁੰਦੇ ਨੇ ਗੁਰੂ ਰਾਮਦਾਸ ਜੀ ਫਿਰ ਕਹਿੰਦੇ ਹੋਣਗੇ ਉਹ ਭਲਿਓ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ ਉਹਨੇ ਗੁਰਬਾਣੀ ਨਾਲ ਬੜਾ ਪਿਆਰ ਕੀਤਾ ਉਹਨੇ ਮੇਰੇ ਅਸਥਾਨ ਦੇ ਨਾਲ ਮੇਰੇ ਨਾਲ ਬੜਾ ਪਿਆਰ ਕੀਤਾ ਉਹਨੇ ਕੋਈ ਮੇਰੇ ਦਰ ਤੇ ਆਉਂਦਾ ਹੈ ਖਰਾਬ ਸ਼ਾਦੀ ਦੇਖ ਬੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਮਾਇਆ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਪਦਾਰਥ ਭੇਟਾ ਕਰਦਾ ਹੈ ਕੋਈ ਮੇਰੇ ਦਰ ਤੇ ਆਉਂਦਾ ਰਮਲਾ ਸਾਹਿਬ ਭੇਟਾ ਕਰਦਾ ਹੈ ਪਰ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ ਉਹਨੇ ਆਪਣਾ ਪਵਿੱਤਰ ਸੀਸ ਹੀ ਮੇਰੇ ਦਰ ਤੇ ਭੇਟਾ ਕਰ ਦਿੱਤਾ ਬੋਲੇ ਸੋ ਨਿਹਾਲ ਜਿਕਰ ਉਹ ਰਾਮਦਾ ਜੀ ਕਹਿੰਦੇ ਹੋਣਗੇ ਉਹ ਭਲੇ ਉਹ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਉਹਨੇ ਮੇਰੇ ਅਸਥਾਨ ਦੇ ਨਾਲ ਗੁਰਬਾਣੀ ਦੇ ਨਾਲ ਮੇਰੇ ਨਾਲ ਬੜਾ ਪਿਆਰ ਕੀਤਾ ਉਹਨੇ ਇਸ ਕਰਕੇ ਜਦੋਂ ਤੁਸੀਂ ਉਹਨੂੰ ਧੰਨ ਕਹਿੰਦੇ ਹੋ ਮੈਂ ਵੀ ਬੜਾ ਖੁਸ਼ ਹੁਣਾ ਕਿਸੇ ਤੇ ਗੱਲਾਂ ਵਿੱਚ ਨਾ ਉਹ ਜਿਹੜੇ ਸਾਡੇ ਸਿੱਖ ਭਰਾ ਅੱਜ ਇਸ ਚੀਜ਼ ਦਾ ਵਿਰੋਧ ਕਰਦੇ ਨੇ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ ਉੱਥੇ ਚਾਰ-ਚਾਰ ਪੰਜਵੇਂ ਘੰਟੇ ਹਾਜ਼ਰੀ ਜਾ ਕੇ ਪੜ੍ਹਦੇ ਹੋ ਪੰਨਾਂ ਨੂੰ ਸਾਰੇ ਨਿਮਰਤਾ ਸਹਿਤ ਬੇਨਤੀ ਹੈ ਉਹ ਵੀ ਸਾਡੇ ਭਰਾ ਨੇ ਗੁਰਮਖੋ ਮੈਂ ਕੋਈ ਈਰਖਾ ਵਸ ਹੋ ਕੇ ਨਹੀਂ ਕਹਿ ਰਿਆ ਹੱਥ ਜੋੜ ਕੇ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਭਾਈ ਕਿਸੇ ਦੀ ਨਾ ਮੰਨੋ ਦੂਰ ਬੈਠੇ ਵੀਡੀਓ ਬੋਣੀ ਹੋਰ ਗੱਲ ਹੈ ਕਦੀ ਬਾਬਾ ਦੀਪ ਸਿੰਘ ਦੇ ਸਥਾਨ ਤੇ ਆ ਕੇ ਨਾ ਬੈਂਤ ਸੰਗਤਾਂ ਨੇ ਮੈਂ ਨਹੀਂ ਕਹਾਂ ਲੱਖਾਂ ਸੰਗਤਾਂ ਲੱਖਾਂ ਤੋਂ ਉੱਪਰ ਸੰਗਤਾਂ ਨੇ ਬੈਂਤ ਸੰਗਤਾਂ ਜਦੋਂ 4 ਵਜੇ ਭੋਗ ਪੈਂਦਾ ਹੈ ਨਾ ਸੰਗਤਾਂ ਬਾਹਰ ਹੁੰਦੀਆਂ ਨੇ ਕਿਸੇ ਨੂੰ ਆਵਾਜ਼ ਮਾਰ ਲਓ ਵੇ ਤੁਸੀਂ ਇੱਥੇ ਆਉਂਦੇ ਹੋ ਕਾਦੇ ਵਾਸਤੇ ਆਉਂਦੇ ਹੋ ਕੋਈ ਆਖੇਗਾ ਮੇਰੇ ਘਰ ਕਲਾ ਕਲੇਸ਼ ਸੀ ਜਦੋਂ ਇਹ ਇੱਥੇ ਆਉਣਾ ਸ਼ੁਰੂ ਕੀਤਾ ਗੁਰੂ ਰਾਮਦਾਸ ਨੇ ਬਾਬਾ ਅਦੀਸ ਨੇ ਕਿਰਪਾ ਕਰਤੀ ਬਾਣੀ ਦੇ ਸਦਕੇ ਕੋਈ ਆਖੇਗਾ ਅਸੀਂ ਸਾਰੀ ਸਾਰੀ ਦਿਹਾੜੀ ਮੋਬਾਈਲ ਤੇ ਲਾਉਣੇ ਸਤਾ ਘਰ ਜਦੋਂ ਇੱਥੇ ਆਉਣਾ ਸ਼ੁਰੂ ਕੀਤਾ ਸਾਡਾ ਗੁਰਬਾਣੀ ਨਾਲ ਪਿਆਰ ਪੈ ਗਿਆ ਕਿਸੇ ਵਿਸ਼ੇਸ਼ ਧੀਰ ਨੂੰ ਕੋਈ ਮੱਥਾ ਟੇਕਿਆ ਜਾਂਦਾ ਹੋਵੇ ਨਾ ਜਾਂ ਕੋਈ ਮਨਮਤ ਹੁੰਦੀ ਹੋਵੇ ਪਾਪਾ ਵੀ ਕਹਿੰਦੇ ਉਹ ਕੰਮ ਗਲਤ ਹੈ ਇਹ ਕੰਮ ਨਹੀਂ ਹੋਣਾ ਚਾਹੀਦਾ ਉੱਥੇ ਬਾਦ-ਵਿਵਾਦ ਕਰੋ ਪਰ ਇੱਥੇ ਤੇ ਕੇਵਲ ਤੇ ਕੇਵਲ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਹੈ ਗੁਰੂਆਂ ਦੇ ਗੁਰੂ ਧੰਗ ਗੁਰੂ ਗ੍ਰੰਥ ਸਾਹਿਬ ਜੀ ਪਿਤਾ ਦੇ ਅੱਗੇ ਅਰਦਾਸ ਕੀਤੀ ਜਾਂਦੀ ਹੈ ਫਿਰ ਸਤਗੁਰੂ ਹੁਕਮਨਾਮਾ ਲਿਆ ਜਾਂਦਾ ਹੈ ਫਿਰ ਸਗਤਾਂ ਉਹ ਪੋਪੜੇ ਘਰਾਂ ਨੂੰ ਜਾਂਦੀਆਂ ਨੇ ਇੱਥੇ ਕੋਈ ਹੈ ਮਨਮਤ ਮੈਨੂੰ ਸਮਝ ਨਹੀਂ ਆਉਂਦੀ ਇਹ ਸਾਡੇ ਭਰਾ ਕਾਦੇ ਵਾਸਤੇ ਬਾਦ ਵਿਵਾਦ ਜਿੱਤ ਖੜਾ ਕਰਦੇ ਨੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ ਜਿਹੜੇ ਬਾਦ ਵਿਵਾਦ ਕਰਦੇ ਨੇ ਨਾ ਹੱਥ ਜੋੜ ਕੇ ਮੈਂ ਦੀ ਕਦੀ ਬਾਬਾ ਅਦੀਪ ਸਿੰਘ ਦੇ ਹਸਤਾਨ ਤੇ ਚਪਰੇ ਤੇ ਆਇਓ ਦੂਰੋਂ ਦੂਰੋਂ ਬੋਲਣਾ ਹੋਰ ਗੱਲ ਹੈ ਇੱਥੇ ਆ ਕੇ ਸੰਗਤਾਂ ਦਾ ਵੀ ਹੋ ਲਿਓ ਵੇਖੋ ਕਿਵੇਂ ਸੰਗਤਾਂ ਗੁਰਬਾਣੀ ਪੜ੍ਹਦੀਆਂ ਨੇ ਗੁਰਬਾਣੀ ਨਾਲ ਜੁੜਦੀਆਂ ਨੇ ਸਾਡੇ ਸਿੱਖ ਦੇ ਜਨਤ ਜਾਣਾ ਸ਼ੁਰੂ ਕਰਦਾ ਸੀ ਦੁੱਖ ਦੇ ਕਾਰਨ ਹੋਰ ਤਨਜ ਤਬਦੀਲ ਹੋ ਗਏ ਸਨ ਪਰ ਜਦੋਂ ਦੇ ਚ ਪੈਰੇ ਸ਼ੁਰੂ ਹੋਏ ਫਿਰ ਵਾਪਸ ਆਪਣੇ ਘਰ ਆ ਗਏ ਨੇ ਫਿਰ ਗੁਰਬਾਣੀ ਦੇ ਨਾਲ ਜੁੜ ਗਏ ਨੇ ਡੇਰੇ ਤੋਂ ਜੁਣਾ ਹਟ ਕੇ ਗੁਰਗ੍ਰੰਥ ਸਾਹਿਬ ਤੇ ਲੜਫਿਰ ਲੱਗੇ ਨੇ ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਆ ਸੰਗਤਾਂ ਫੇਰ ਗੁਰਬਾਣੀ ਦੇ ਨਾਲ ਜੁੜਦੀਆਂ ਪਈਆਂ ਨੇ ਗੁਰਗ੍ਰੰਥ ਸਾਹਿਬ ਦੇ ਨਾਲ ਜੁੜਦੀਆਂ ਪਈਆਂ ਨੇ ਇਸ ਸਜੋ ਕਰੋ ਸਪੋਰਟ ਕਰੋ ਸੰਗਤਾਂ ਨੂੰ ਹਾਂ ਜਿੱਥੇ ਕੋਈ ਮੰਨਮਤ ਹੈ ਉੱਥੇ ਬੋਲੋ ਉੱਥੇ ਸਮਝਾਓ ਇਹ ਚੀਜ਼ ਮੰਨਮਤ ਹੈ ਪਗਾਂ ਵਾਲਿਓ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ ਹੈ ਅੱਜ ਗੁਰਦਾਨਕ ਬਾਦਸ਼ਾਹ ਜੀ ਕਹਿੰਦੇ ਉਹ ਬਾਬਾ ਸੌਂ ਜੀ ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ ਸ਼ਬਦ ਦੀ ਕਮਾਈ ਕਰਿਓ ਤੁਹਾਡਾ ਵਿਸ਼ੋੜਾ ਕੀ ਤੁਹਾਡੀਆਂ ਕੁੱਲਾਂ ਦਾ ਵਿਸ਼ੋੜਾ ਵੀ ਨਹੀਂ ਪਏਗਾ ਮੇਰੇ ਕਹਿਣ ਦਾ ਇਸ਼ਾਰਾ ਸਮਝਿਓ ਗੁਰਮੁਖੋ ਅਸੀਂ ਗੁਰਬਾਣੀ ਨਾਲ ਜੁੜਨਾ ਹੈ ਗੁਰਬਾਣੀ ਰੱਜ ਰੱਜ ਕੇ ਪੜੋ ਆਇਓ ਸੋਨਨ ਪੜਨ ਕੋ ਬਾਣੀ ਆਵੋ ਸਿੱਖ ਸਤਗੁਰੂ ਦੇ ਪਿਆਰਿਓ ਗਾਵੋ ਸੱਚੀ ਬਾਣੀ ਗੁਰਬਾਣੀ ਗਾਵੋ ਭਾਈ ਉਹ ਸਫਲ ਸਦਾ ਸੁਖਦਾਈ ਸਤਗੁਰੂ ਕਿਰਪਾ ਕਰਨ ਸਤਗੁਰੂ ਬਖਸ਼